ਹੂੰ।
ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੀ ਚੀਜ਼ ਮਹਿੰਗੀ ਉਹਦੀ ਨਕਲ ਬਣ ਜਾਂਦੀ ਹੈ।
ਨਕਲ ਬਣ।
ਤਾਂ ਇਹ ਮੇਰੇ ਹੱਥ 'ਚ ਦੇਖੋ ਨਾ, ਜਿਹੜੀ ਸ਼ੀਸ਼ੀ ਹੈ, ਇਹ ਵੀ ਨਹੀਂ ਤੁਸੀਂ ਇੱਥੇ ਕਿਤੇ ਦੇਖੀ ਹੋਣੀ, ਕਿਤੇ ਨਹੀਂ ਦੇਖੀ ਹੋਣੀ।
ਹੂੰ।
ਇਹ ਸਭ ਤੋਂ ਮਹਿੰਗੀ ਅਗਰ ਇਹਦਾ ਐਂਡ ਆਫ ਕੀੜਾ ਜਿਹੜੀ ਹੈ ਤਾਂ ਇਹ ਆ। ਛੋਟੀ ਜਿਹੀ ਡੱਬੀ ਮੇਰੇ ਕੋਲ 8-9 ਲੱਖ ਦੀ ਆਪਣੇ ਹੱਥ 'ਚ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਆ ਨਾ ਜੀ, ਉਹਨਾਂ 'ਚ ਹੈ ਹੀ ਨਹੀਂ ਕਿਤੇ ਵੀ ਇਮਿਊਨਿਟੀ।
ਹੂੰ।
ਪਰ ਜਦੋਂ 1.5 ਲੱਖ ਵਾਲਾ ਚਵਨਪ੍ਰਾਸ਼ ਬਣਾਇਆ ਸੀ, ਮੇਰੀ ਕੋਠੀ ਵਿਕ ਗਈ ਸੀ ਉਦੋਂ, ਇੰਨੀ ਇਨਵੈਸਟਮੈਂਟ ਹੋਈ ਸੀ।
ਹੂੰ।
ਉਹ ਖਾਲੀ ਡੱਬਾ ਬਣਾਉਣ ਦੀ ਇੰਨੀ ਇਨਵੈਸਟਮੈਂਟ। ਜਾਂ ਤਾਂ ਚਵਨਪ੍ਰਾਸ਼ ਅਸੀਂ ਵੰਡ ਕੇ ਆਵਾਂਗੇ ਫ੍ਰੀ ਕਿਤੇ ਬਹਿ ਕੇ ਗੁਰਦੁਆਰੇ 'ਚ, ਜਾਂ ਫਿਰ ਇਹ ਦੂਈ ਕੋਠੀ ਬਣਾਊ।
ਹੂੰ। ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਮੇਰੇ ਨਾਲ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਨੂੰ ਦੇਖਣ ਵਾਸਤੇ ਵੀ ਤੁਸੀਂ ਉਤਸੁਕ ਰਹਿੰਦੇ ਹੋ ਤੇ ਖਾਸ ਤੌਰ ਦੇ ਉੱਤੇ ਉਹਨਾਂ ਦੇ ਨੁਸਖੇ ਤੁਹਾਡੇ ਘਰਾਂ ਦੇ ਵਿੱਚ ਵਰਤੇ ਜਾਂਦੇ ਨੇ ਤੇ ਤੁਸੀਂ ਪੂਰੀ ਤਰ੍ਹਾਂ ਸਿਹਤਮੰਦ ਹੋ ਰਹੇ ਹੋ ਤੇ ਅੱਗੇ ਵੀ ਉਹਨਾਂ ਨੁਸਖਿਆਂ ਦਾ ਪ੍ਰਚਾਰ ਕਰ ਰਹੇ ਹੋ। ਮੇਰੇ ਨਾਲ ਮੌਜੂਦ ਨੇ ਮਿਸਟਰ Subhash Goyal. ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹ ਜੀ ਵਾਹ, ਧਰਮਿੰਦਰ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਔਰ ਜਿੰਨੇ ਵੀ ਆਪਣੇ ਦਰਸ਼ਕ ਨੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ।
ਤੇ ਗੋਇਲ ਸਾਹਿਬ, ਜਦੋਂ ਵੀ ਅਸੀਂ ਤੁਹਾਡੇ ਕੋਲ ਆਉਣੇ ਆ, ਕੋਈ ਨਾ ਕੋਈ ਅਲੱਗ ਚੀਜ਼ ਦੇਖਣ ਨੂੰ ਮਿਲਦੀ ਹੈ, ਕੋਈ ਨਾ ਕੋਈ ਖਾਸ ਤੌਰ ਦੇ ਉੱਤੇ ਵੱਖਰੀ ਜੜੀ ਬੂਟੀ ਹੁੰਦੀ ਹੈ ਜਿਹਦੇ ਉੱਤੇ ਤੁਸੀਂ ਸੋਧ ਕਰ ਰਹੇ ਹੁੰਦੇ ਹੋ, ਉਹਦਾ ਸ਼ੋਧਨ ਕਰਦੇ ਹੋ ਤੇ ਉਹਨੂੰ ਆਪਣੇ ਪ੍ਰੋਡਕਟ ਦੇ ਰੂਪ ਦੇ ਵਿੱਚ ਆਯੁਰਵੈਦਿਕ ਦਵਾਈਆਂ ਦੇ ਵਿੱਚ ਵਰਤੋਂ ਕਰਦੇ ਹੋ। ਤੇ ਅੱਜ ਮੇਰੀ ਨਜ਼ਰ ਜਾ ਰਹੀ ਹੈ ਤੁਹਾਡੇ ਟੇਬਲ ਤੇ ਇੱਕ ਸ਼ੀਸ਼ੀਆਂ ਨੇ ਬੜੀਆਂ ਸੋਹਣੀਆਂ, ਉਹਨਾਂ ਦੇ ਵਿੱਚ ਕੁਝ ਸੁੰਡੀਆਂ ਜਾਂ ਕੀੜੇ ਜੇ ਨਜ਼ਰ ਆ ਰਹੇ ਨੇ, ਇਹ ਕੀ ਹੈ?
ਜਿਵੇਂ ਦਾਰੂ ਪੀਣ ਵਾਲੇ ਕਹਿੰਦੇ ਹੁੰਦੇ ਨੇ, ਗੋਇਲ ਸਾਹਿਬ ਕੀੜੇ ਜਿਹੇ ਜਾਗ ਪੈਂਦੇ ਕੋਈ ਦਵਾਈ ਦਵੂਈ ਦਾ।
ਹਾਂ, ਕੀੜੇ ਜਾਗ ਪੈਂਦੇ ਆ। ਨਹੀਂ, ਅਸਲ ਦੇ ਵਿੱਚ ਕੀੜੇ ਨੇ ਗੋਇਲ ਸਾਹਿਬ?
ਇਹ ਸੱਚਮੁੱਚ ਕੀੜੇ ਨੇ।
ਜੀ।
ਇਹ ਨਾ, ਇਹ ਹੈਗੀ ਕੀੜਾ ਜੜੀ।
ਹੂੰ।
ਇਹ ਦੇਖੋ, ਇਹ ਬਹੁਤ ਮਤਲਬ ਸ਼ਕਤੀਸ਼ਾਲੀ ਚੀਜ਼ ਆ।
ਜੀ।
ਇਹ ਮੈਂ ਖੁਦ ਵੀ ਅਜਮਾਈ ਆ, ਮੈਂ ਤੁਹਾਨੂੰ ਐਵੇਂ ਕਹਾਂ, ਕਿਉਂਕਿ ਮੈਂ ਵੀ ਦੇਖੋ 16 ਤੋਂ 18 ਘੰਟੇ ਵਰਕਿੰਗ ਆ, ਸਫ਼ਰ ਬਹੁਤ ਹੈ ਮੇਰਾ।
ਹੂੰ। ਹੂੰ। ਜੀ।
ਫਿਰ ਜੇ ਮੈਂ ਬਹਿਣਾ ਵੀ ਆ, 100-150 ਬੰਦੇ ਨਾਲ ਮੈਂ ਗੱਲਾਂ ਮਾਰਨੀਆਂ, ਉਹਨਾਂ ਨੇ ਮੈਨੂੰ 100 ਸਵਾਲ ਕਰਨੇ, ਉਹਨਾਂ ਦੇ ਜਵਾਬ ਦੇਣੇ, ਉਹਨਾਂ ਨੂੰ ਸੈਟਿਸਫਾਈਡ ਕਰਾਉਣਾ।
ਹੂੰ।
ਜਾਂਦੇ ਹੋਏ ਉਹਨਾਂ ਨੇ ਕਹਿ ਕੇ ਜਾਣਾ ਵੀ ਗੋਇਲ ਸਾਹਿਬ ਬਾਕੀ ਦਾ ਪਤਾ ਨਹੀਂ ਠੀਕ ਹੋਣਾ ਕਿ ਨਹੀਂ, ਮਿਲ ਕੇ ਸਵਾਦ ਆ ਗਿਆ।
ਹੂੰ।
ਇਹ ਸਵਾਦ ਵੀ ਬਹੁਤ ਬੜੀ ਗੱਲ ਹੁੰਦੀ ਹੈ ਕਿ ਮਿਲ ਕੇ ਆ ਜੇ। ਤਾਂ ਉਹਦੇ ਵਾਸਤੇ ਵੀ ਪਤਾ ਨਹੀਂ ਮੈਂ ਕਿੰਨੀ ਕੁ ਮਿਹਨਤ ਕਰਦਾ ਹੋਊਂਗਾ ਕਿ ਉਹਨਾਂ ਨੂੰ ਮੈਨੂੰ ਮੇਰੀਆਂ ਗੱਲਾਂ ਚੰਗੀਆਂ ਲੱਗਣ, ਮੈਨੂੰ ਮਿਲ ਕੇ ਚੰਗਾ ਲੱਗੇ।
ਹੂੰ।
ਔਰ ਉਸ ਤੋਂ ਬਾਅਦ ਦਵਾਈ ਨੇ ਜਦੋਂ ਅਸਰ ਕਰਨਾ, ਅਗਲੀ ਵਾਰ ਆ ਕੇ ਕਹਿੰਦਾ thank you Goyal ਸਾਹਿਬ, ਬਸ ਮੈਂ ਅੱਜ ਤੁਹਾਨੂੰ thank you ਕਰਨ ਆਇਆ, ਮੈਂ ਠੀਕ ਹਾਂ।
ਜੀ। ਹੂੰ। ਜੀ। ਹੂੰ।
ਤਾਂ ਇਹ ਨਾ ਕੀੜਾ ਜਿਹੜੀ ਹੈ ਜੀ, ਇਹ ਦੇਖੋ ਕੀੜੇ ਵਰਗੀ ਆ,
ਹੂੰ। ਜੀ, ਬਿਲਕੁਲ, ਇਹਨਾਂ ਦੇ ਮੂੰਹ ਜਿਹੇ ਵੀ ਬਣੇ ਹੋਏ ਨੇ ਨਾ।
ਇਹ ਉਵੇਂ ਹੀ ਹੈ ਜੀ।
ਜੀ।
ਇਹ ਅੱਧਾ ਕੀੜਾ ਅੱਧੀ ਜੜੀ ਹੈ, ਇਹ ਡਰਾਈਡ ਆ।
ਜੀ। ਹੂੰ।
ਤੇ ਉਸ ਤੋਂ ਬਾਅਦ ਦੇਖੋ ਇਹ ਇਹਦਾ ਪਹਿਲਾ ਵਰਜਨ ਛੋਟਾ, ਇਸ ਤੋਂ ਬਾਅਦ ਇਹ ਥੋੜ੍ਹੀ ਜਿਹੀ ਉਦੋਂ ਮੋਟੀ ਆ ਗਈ, ਉਹ ਪਿਓਰ ਆ ਗਈ ਤੁਹਾਡੇ ਕੋਲ।
ਜੀ। ਇਹ ਜੀ।
ਹਾਂ, ਜਿਵੇਂ ਹੁਣ ਲੋਕ ਕਹਿੰਦੇ ਨੇ ਜੀ ਕੀੜਾ ਜੜੀ ਤਾਂ ਲੈ ਲਈਏ ਗੁਲ ਸਾਹਿਬ, ਇਹ ਅਸਲੀ ਨਕਲੀ ਦਾ ਆਹ ਮੈਂ ਰੱਖਿਆ ਹੋਇਆ ਸਾਰਾ ਹਿਸਾਬ ਜਿਹਾ।
ਹੂੰ ਹੂੰ
ਆਹ ਵਿਕੀ ਜਾਂਦੀ ਹੈ ਜੀ 9 ਲੱਖ ਰੁਪਏ ਕਿੱਲੋ, ਆਹ ਜਿਹੜੀ ਜਮੇ ਮਰੀ ਜੀ ਆ।
ਜੀ।
ਤੇ ਉਸ ਤੋਂ ਬਾਅਦ ਜਿਹੜੀ ਥੋੜ੍ਹੀ ਜਿਹੀ ਤਕੜੀ ਆ, ਇਹ 30-35 ਹਜ਼ਾਰ ਲੱਖ ਰੁਪਏ ਕਿੱਲੋ ਆ।
ਅੱਛਾ, ਇਹਦੀ ਖੋਜ ਕਰਨੀ ਵੀ ਫਿਰ ਬੜੀ ਔਖੀ ਹੋ ਗਈ।
ਬਹੁਤ ਦੀ ਖੋਜ ਕਰਨ ਵਾਲੇ ਤਾਂ ਖੋਜਕਾਰ ਕਰਦੇ ਆ, ਮੈਂ ਤਾਂ ਸਿਰਫ ਐਕਸਪਰਟ ਤੋਂ ਐਕਸਪੋਰਟ ਕਰਾਉਣਾ।
ਹੂੰ
ਇਹ ਚਾਈਨਾ ਤੋਂ ਐਕਸਪੋਰਟ ਹੋਈ ਹੈ ਜੀ।
ਹੂੰ ਜੀ।
ਇਹ ਜਿਹੜੀ ਆਹ ਵਾਲੀ ਹੈ ਤੇ ਇਹ ਲੈਬ ਟੈਸਟਡ ਆ।
ਹੂੰ
ਇਹ 'ਚ ਕੀ ਕੀ ਹੈਗਾ, ਕਿੰਨਾ ਕਿੰਨਾ ਹੈਗਾ, ਸਾਰੀ ਚੀਜ਼ ਲੈਬ 'ਚ, ਓਰੀਜਨਲ ਕਿੰਨੀ ਹੈ, ਨਕਲੀ, ਇਹ 'ਚ ਨਕਲੀ ਬਹੁਤ ਆਉਂਦੀ ਹੈ।
ਹੂੰ
ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੀ ਚੀਜ਼ ਮਹਿੰਗੀ ਉਹਦੀ ਨਕਲ ਬਣ ਜਾਂਦੀ ਹੈ।
ਹੂੰ ਨਕਲ ਬਣ ਜਾਂਦੀ।
ਤਾਂ ਇਹ ਮੇਰੇ ਹੱਥ 'ਚ ਦੇਖੋ ਨਾ, ਜਿਹੜੀ ਸ਼ੀਸ਼ੀ ਹੈ, ਇਹ ਵੀ ਨਹੀਂ ਤੁਸੀਂ ਇੱਥੇ ਕਿਤੇ ਦੇਖੀ ਹੋਣੀ, ਕਿਤੇ ਨਹੀਂ ਦੇਖੀ ਹੋਣੀ ਇਹ ਖਾਲੀ ਸ਼ੀਸ਼ੀ।
ਹੂੰ ਬਿਲਕੁਲ
ਇਹ ਚਾਈਨਾ ਤੋਂ ਆਈ ਆਈ ਹੈ ਜੀ, ਸ਼ੀਸ਼ੀ ਆਈ ਆਈ ਹੈ, ਇਹ 'ਚ ਸੈਂਪਲ ਆਇਆ ਹੈ।
ਜੀ। ਹੂੰ
ਤੇ ਇਹ ਜਿਹੜੀ ਚੀਜ਼ ਹੈ, ਹੁਣ ਇਹਨੂੰ ਦੇਖੋ ਤੁਸੀਂ, ਇਹ ਪਤਾ ਕੀ ਰੇਟ ਦੀ ਹੈ?
ਹੂੰ
ਇਹ 90 ਲੱਖ ਰੁਪਏ ਕਿੱਲੋ ਦੀ ਆਈਟਮ ਹੈ, ਸਭ ਤੋਂ ਮਹਿੰਗੀ ਅਗਰ ਇਹਦਾ ਐਂਡ ਆਫ ਕੀੜਾ ਜਿਹੜੀ ਹੈ ਤਾਂ ਇਹ ਆ।
ਜੀ।
ਹੁਣ ਇਹ 90 ਲੱਖ ਰੁਪੀਸ ਦੀ, ਮਤਲਬ ਛੋਟੀ ਜਿਹੀ ਡੱਬੀ ਮੇਰੇ ਖਿਆਲ 8-9 ਲੱਖ ਦੀ ਆਪਣੇ ਹੱਥ 'ਚ ਆਏ, ਛੋਟੀ ਜਿਹੀ।
ਹੂੰ
ਤੇ ਇਹ ਤੋਂ ਅਸੀਂ ਬਣਾਇਆ ਕੀੜਾ ਜੜੀ capsule. ਅੱਛਾ, capsule 'ਚ 40-50 mg ਪੈਂਦੀ ਹੈ।
ਹੂੰ
ਇੱਕ ਅਸੀਂ ਇਹ ਤੋਂ ਬਣਾਈ ਚਟਣੀ ਟਾਈਪ ਅਵਲੇ, ਜਿਵੇਂ ਖਮੀਰਾ ਹੁੰਦਾ।
ਜੀ। ਹੂੰ
ਇਹ ਦੋ ਚੀਜ਼ਾਂ ਬਣਾਈਆਂ ਜੀ ਤੇ ਐਡੀ ਡਿਮਾਂਡ ਆਈ ਮਾਰਕੀਟ 'ਚੋਂ।
ਅੱਛਾ, ਬੈਨੀਫਿਟ ਕੀ ਨੇ ਜੀ ਇਹਦੇ?
ਬੈਨੀਫਿਟ ਕੀ ਨਹੀਂ ਹੈਗੇ,
ਹੂੰ
ਐਵਰੀਥਿੰਗ, ਮਤਲਬ ਇਹਦੇ 'ਚ ਤੁਹਾਨੂੰ ਹਰ ਬਿਮਾਰੀ 'ਚ ਇਲਾਜ ਮਿਲੂਗਾ। ਇੰਨੀ ਮਹਿੰਗਾਈ ਦਾ ਰੀਜ਼ਨ ਕੀ ਹੈ? ਇਹੀ ਰੀਜ਼ਨ ਹੈ, ਕੁਛ ਤਾਂ ਇਹ ਰੀਜ਼ਨ ਆ, ਕੁਛ ਹੈ ਘੱਟ ਹੈ, ਮਿਲਦੀ ਨਹੀਂ।
ਹੂੰ ਹੂੰ
ਇਹਦੇ ਵਿੱਚ ਦੇਖੋ ਬੈਨੀਫਿਟ ਇਹਨੇ ਸਭ ਤੋਂ ਪਹਿਲਾਂ ਲਿਖਿਆ, ਇਹ ਮੈਂ ਇੱਕ ਵਾਰ ਦਿਖਾ ਦੇਵਾਂ, ਇਹ ਕੀੜਾ ਜੜੀ ਲਿਖਿਆ ਹੋਇਆ ਤੇ ਇਹ ਇਹਦਾ ਲਿਟਰੇਚਰ ਹੈ, ਇਹ ਗੂਗਲ 'ਤੇ ਮਿਲ ਜਾਂਦੀ ਹੈ।
ਹੂੰ ਹੂੰ
ਤੁਸੀਂ ਗੂਗਲ ਸਰਚ ਕਰੋਗੇ ਨਾ, ਜਿੰਨੇ ਵੀ ਮੇਰੇ ਭਰਾ ਭੈਣ ਦੇਖਦੇ ਆ, ਗੂਗਲ 'ਤੇ ਜਾ ਕੇ ਲਿਖਣਾ ਕੀੜਾ ਜੜੀ, ਯਾਰ ਚਖੰਬਾ ਵੀ ਕਹਿੰਦੇ ਆ ਇਹਨੂੰ।
ਹੂੰ
ਤੇ ਕੀੜਾ ਜੜੀ ਜਦੋਂ ਤੁਸੀਂ ਲਿਖੋਗੇ, ਉਹਦੇ 'ਤੇ ਇਹ ਲਿਖ ਲਿਓ ਬੈਨੀਫਿਟ ਆਫ ਕੀੜਾ ਜੜੀ, ਤੁਹਾਡੇ ਅੱਗੇ ਉਹਦੇ ਬੈਨੀਫਿਟ ਆਉਣਗੇ।
ਹੂੰ
ਮੈਂ ਵੀ ਉੱਥੇ ਲਿਟਰੇਚਰ ਕੱਢਿਆ ਸੀ ਇਹਦਾ, ਤੇ ਇਹਦੇ ਵਿੱਚ ਲਿਖਿਆ ਨੇ ਐਂਟੀ ਕੈਂਸਰ, ਸਭ ਤੋਂ ਪਹਿਲਾ ਸ਼ਬਦ ਲਿਖਿਆ ਨੇ।
ਹੂੰ ਹੂੰ
ਮਤਲਬ ਵੀ ਜਿਹੜੇ ਕੈਂਸਰ ਦੇ ਮਰੀਜ਼ ਆ, ਅਗਰ ਉਹਨਾਂ ਦੀ ਕੀਮੋ ਹੋ ਗਈ, ਕੁਛ ਵੀ ਹੋ ਗਿਆ, ਉਹ ਹੋਈ ਜਾਣ ਦਿਓ, ਇਹਨੂੰ ਨਾਲ ਐਡ ਕਰ ਦਿਓ ਪ੍ਰੋਡਕਟ ਨੂੰ, ਤਾਂ ਉਹਨਾਂ ਦੀ ਸਰੀਰ ਦੇ ਵਿੱਚ ਚੇਤਨਾ ਆ ਜਾਂਦੀ ਹੈ ਦੁਬਾਰਾ।
ਹੂੰ ਜੀ। ਹੂੰ
ਜੇ ਡਾਕਟਰ ਇਹ ਕਹਿ ਕੇ ਛੱਡ ਦਿੰਦੇ ਨਾ ਵੀ 40-50 ਦਿਨ ਜੀਊਗਾ, ਉਹ ਉਸ ਪੇਸ਼ੈਂਟ ਨੂੰ ਦਿਓ, ਉਹਦੀ ਲਾਈਫ ਦੇ ਵਿੱਚ ਜਿੰਨੇ ਦਿਨ ਵਾਹਿਗੁਰੂ ਨੇ ਲਿਖੇ ਨੇ ਉਨੇ ਦਿਨ ਵੱਧ ਜਾਂਦੇ ਆ।
ਹੂੰ
ਉਹ ਤੋਂ ਬਾਅਦ ਐਂਟੀ ਟਿਊਮਰ ਬ੍ਰੇਨ 'ਚ ਵੀ।
ਹੂੰ ਹੂੰ
ਉਸ ਤੋਂ ਬਾਅਦ ਇਹ ਹੈਗਾ ਇਨਕਰੀਜ਼ ਐਨਰਜੀ ਲੈਵਲ ਬਾਡੀ ਦਾ।
ਹੂੰ
ਫਿਰ ਇਹ ਲਿਵਰ ਵਾਸਤੇ, ਫਿਰ boost immunity function, liver support, kidney support ਔਰ stress management, help balance blood sugar, sexual function ਔਰ ਡੀਟੌਕਸ your body ਔਰ ਇੰਪਰੂਵ ਬ੍ਰੇਨ ਫੰਕਸ਼ਨਸ।
ਹੂੰ ਹੂੰ
ਉਸ ਤੋਂ ਬਾਅਦ ਰਿਡਿਊਸ ਕੋਲੇਸਟ੍ਰੋਲ, ਅਸਥਮਾ, ਡਾਇਬਟੀਜ਼।
ਹੂੰ
Reduce cholesterol, asthma, diabetes. ਫਿਰ ਉਸ ਤੋਂ ਬਾਅਦ ਆ ਗਿਆ ਜੀ ਤੁਹਾਡਾ weight lose ਔਰ ਫਰਟੀਲਿਟੀ, ਜਿਨ੍ਹਾਂ ਨੂੰ ਬੱਚੇ ਨਹੀਂ ਹੁੰਦੇ।
ਹੂੰ
ਉਸ ਤੋਂ ਬਾਅਦ ਹਾਰਟ ਪ੍ਰੋਬਲਮ, ਫਿਰ skin problem, depression, pain, boneless, bone ਜਿਹਨੀ ਦੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਬੋਨ ਲੂਜ਼, ਹੈ ਨਾ।
ਹੂੰ
ਅਤੇ ਉਸ ਤੋਂ ਬਾਅਦ ਆ ਗਿਆ ਇਹਨਾਂ ਦਾ ਐਂਟੀ ਏਜਿੰਗ, ਸਭ ਤੋਂ ਗੁੱਡ ਇਫੈਕਟ।
ਹੂੰ
ਜਿਹੜੇ ਜੈਨਜੀਜ਼ ਆ, ਜੈਨਜੀ ਬੱਚੇ ਆ, ਉਹਨਾਂ ਵਾਸਤੇ ਇਹ ਬਹੁਤ ਗੁੱਡ ਇਫੈਕਟ ਕਰਦੀ ਆ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਆ ਨਾ ਜੀ, ਉਹਨਾਂ 'ਚ ਹੈ ਹੀ ਨਹੀਂ ਕਿਤੇ ਵੀ ਇਮਿਊਨਿਟੀ।
ਹੂੰ ਹੂੰ
ਅੱਛਾ, ਫਿਰ ਇੱਕ ਚੀਜ਼ ਹੋਰ ਰਹਿ ਗਈ, ਮੈਂ ਤੁਹਾਨੂੰ ਵੀ ਦੱਸ ਦਿੰਦਾ ਵਰਸ।
ਜੀ।
ਇਹਦੇ ਵਿੱਚ ਇੰਜ਼ਾਈਮ, ਫਿਰ ਇਹ ਹੋ ਗਿਆ ਐਸੈਂਸ਼ੀਅਲ ਫੈਟੀ ਲੀਵਰ, ਸੌਰੀ ਫੈਟੀ ਐਸਿਡ, ਫਿਰ ਇਹਦੇ ਵਿੱਚ ਆ ਗਿਆ vitamin E, vitamin K, vitamin B2, B1 and B12, omega 3।
ਹੂੰ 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 ਹੂੰ
ਮੈਂ ਕਹਿੰਦਾ ਜੀ ਕੋਈ ਚੀਜ਼ ਹੈ ਜਿਹੜੀ ਛੱਡੀ ਇਹਨੇ?
ਬਿਲਕੁਲ, ਉਹ ਤੁਹਾਡੇ ਲਈ ਗੱਲ ਸਹੀ ਹੈ ਵੀ ਇਹਦਾ ਫਾਇਦਾ ਕੀ ਨਹੀਂ ਹੈ, ਇਹ ਪੁੱਛੋ।
ਹਾਂ, ਇਹਦੇ ਵਿੱਚ ਕੁੱਜੇ 'ਚ ਸਮੁੰਦਰ, ਆਇਰਨ ਇਹਦੇ ਵਿੱਚ ਹੈ ਜੀ।
ਹੂੰ
ਉਸ ਤੋਂ ਬਾਅਦ ਪੋਟਾਸ਼ੀਅਮ ਇਹਦੇ ਵਿੱਚ ਹੈ, ਸੋਡੀਅਮ ਇਹਦੇ ਵਿੱਚ ਹੈ, ਕੋਪਰ।
ਹੂੰ
ਮੈਂ ਕਹਿੰਦਾ ਜਿਹਨੇ ਛੱਡੇ ਕੁਛ ਨਹੀਂ।
ਹੂੰ
ਇਹ ਉਹ ਜੜੀ ਬੂਟੀ ਹੈ। ਔਰ ਮੈਂ ਜਦੋਂ ਇਹਨੂੰ ਲਿਆ, ਹੁਣ ਇੱਦਾਂ ਦੀਆਂ, ਹੁਣ ਚਲੋ ਅੱਜ ਪਰਮਾਤਮਾ ਨੇ ਰੰਗ ਭਾਗ ਲਾਏ ਹੋਏ ਨੇ, ਆਪਾਂ ਇਹ ਜਿਹੀਆਂ ਚੀਜ਼ਾਂ ਬਣਾ ਸਕਦੇ ਹਾਂ।
ਹੂੰ ਜੀ।
ਪਰ ਜਦੋਂ 1.5 ਲੱਖ ਵਾਲਾ ਚਵਨਪ੍ਰਾਸ਼ ਬਣਾਇਆ ਸੀ, ਮੇਰੀ ਕੋਠੀ ਵਿਕ ਗਈ ਸੀ ਉਦੋਂ, ਇੰਨੀ ਇਨਵੈਸਟਮੈਂਟ ਹੋਈ ਸੀ।
ਹੂੰ
ਉਹ ਖਾਲੀ ਡੱਬਾ ਬਣਾਉਣ ਦੀ ਇੰਨੀ ਇਨਵੈਸਟਮੈਂਟ, ਪਹਿਲਾਂ ਉਹ ਡੱਬਾ ਡਿਜ਼ਾਈਨ ਕਰਨ 'ਤੇ ਲੱਗ ਗਏ ਪੈਸੇ, ਫਿਰ ਉਹਨੂੰ ਬਣਾਉਣ ਲਈ ਜਦੋਂ ਗਿਆ ਬਾਈਂਡਰ ਕਹਿੰਦਾ ਜੀ 2000 ਤੋਂ ਘੱਟ ਡੱਬਾ ਨਹੀਂ ਬਣਨਾ, ਜੇ ਇੰਨੇ ਬਣਾਉਂਗੇ ਇੰਨੇ ਦਾ ਪਊ, ਇੰਨੇ ਬਣਾਉਂਗੇ ਇੰਨੇ ਦਾ ਪਊ।
ਹੂੰ
2000 ਬਣਾਇਆ ਤਾਂ ਕਿਤੇ ਜਾ ਕੇ ਉਹ ਪੜਤੇ 'ਚ ਆਇਆ।
ਹੂੰ
ਉਹ ਸਾਰਾ ਪੈਸਾ ਤਾਂ ਸਾਡਾ ਇਹਦੇ 'ਤੇ ਉਹੀ ਲੱਗ ਗਿਆ, ਖਾਲੀ ਸ਼ੀਸ਼ੀ, ਖਾਲੀ ਡੱਬਾ, ਖਾਲੀ ਲਿਟਰੇਚਰ 'ਤੇ ਹੀ ਲੱਗ ਗਿਆ, ਕਿਤਾਬ ਛਾਪ ਕੇ ਵਿੱਚ ਪਾਈ ਉਹਦੇ 'ਤੇ।
ਜੀ।
ਮਤਲਬ ਕਰਦੇ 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 ਕੋਠੀ ਲਵੇ ਲੱਗ ਗਈ 12.5 ਮਰਲੇ ਦੀ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਬਾਬਾ ਨੇ ਜੇ ਰੱਖਿਆ ਤਾਂ ਜਾਂ ਤਾਂ ਚਵਨਪ੍ਰਾਸ਼ ਅਸੀਂ ਵੰਡ ਕੇ ਆਵਾਂਗੇ ਫਰੀ ਕਿਤੇ ਬਹਿ ਕੇ ਗੁਰਦੁਆਰੇ 'ਚ, ਜਾਂ ਫਿਰ ਇਹ ਦੂਈ ਕੋਠੀ ਬਣਾਊ।
ਹੂੰ
ਅਤੇ ਉਹੀ ਗੱਲ ਹੋਈ ਜੀ, ਵੇਟਿੰਗ ਸਟਾਰਟ ਹੋ ਗਈ।
ਹੂੰ
ਜਦੋਂ ਮੈਂ ਇਹਦਾ ਵੀਡੀਓ ਪਾਇਆ ਨਾ ਜੀ, ਲੋਕਾਂ ਨੇ ਵੇਟ ਕੀਤੀ ਇਹਦੀ, ਪੈਸੇ ਦੇ ਕੇ ਵੇਟ ਕੀਤੀ, ਤਾਂ ਜਦ ਚੀਜ਼ ਦਾ ਫਿਰ ਮਜ਼ਾ ਆਇਆ ਦੇ ਕੇ।
ਹੂੰ ਬਿਲਕੁਲ।
ਅਤੇ ਇਸੇ ਤਰ੍ਹਾਂ ਹੁਣ ਇਹਦੀ ਵਾਰੀ ਸਾਡੇ ਕੋਲੇ ਬਾਬੇ ਦੀ ਕਿਰਪਾ, ਇਹ ਅਸੀਂ ਪ੍ਰੋਪਰ ਇਹਦਾ ਪ੍ਰੋਡਕਟ ਬਣਾਇਆ capsule.
ਹੂੰ ਜੀ।
ਜਦੋਂ capsule ਬਣਿਆ ਤਾਂ ਉਹ ਅਸੀਂ ਆਪਣੀ ਵੈਬਸਾਈਟ 'ਤੇ ਪਾਇਆ ਹੋਇਆ vaidban.com 'ਤੇ, ਅਤੇ ਉਹਦੇ ਤੋਂ ਲੋਕ ਪਰਚੇਜ਼ ਕਰ ਰਹੇ ਆ।
ਹੂੰ
1200 ਰੁਪਏ ਦਾ ਇੱਕ capsule ਹੈ ਜੀ, ਉਹ ਵੀ ਖਾਣ ਵਾਲੇ ਬੈਠੇ ਆ ਲੋਕ।
ਜੀ। ਹੂੰ ਬਿਲਕੁਲ ਜੀ।
ਹੁਣ 1200 ਦਾ ਅਗਲਾ ਕਹਿੰਦਾ ਜੀ ਕੀ ਹੈ, ਕੁਛ ਵੀ ਨਹੀਂ।
ਹੂੰ
ਇੱਕ 15-20 ਹਜ਼ਾਰ ਦੀ ਦਾਰੂ ਦੀ ਬੋਤਲ ਲੈਂਦੇ ਆ, ਦੋ ਪੈਗ ਲੱਗਦੇ ਆ 1200 ਦੇ।
ਹੂੰ ਜੀ।
ਇਹ ਉਦੋਂ ਕਿਤੇ ਉੱਪਰ ਚੀਜ਼ ਹੈ। ਉਹਨੇ ਜਿਹੜਾ ਨੁਕਸਾਨ ਕਰਨਾ ਇਹਨੇ ਉਹਦੀ ਭਰਪਾਈ ਕਰਨੀ ਹੈ। ਅਗਲਾ ਕਹਿੰਦਾ ਖਾ ਪੀ ਲਓ ਯਾਰ, ਇਹ ਸਵੇਰੇ ਆ ਖਾ ਲਾਂਗੇ। ਤਾਂ ਉਹ ਲੋਕਾਂ ਵਾਸਤੇ ਇਹ ਬਣਿਆ।
ਹੂੰ
ਦੇਖੋ ਮਾੜੇ ਮਾਤੜ ਬੰਦਿਆਂ ਵਾਸਤੇ ਨਹੀਂ ਬਣੀਆਂ ਇਹ ਚੀਜ਼ਾਂ, ਜੇ ਤੁਸੀਂ ਕਹੋ ਉਹਨਾਂ ਵਾਸਤੇ ਜਿਹੜੇ ਮੈਂ ਦੱਸਦਾ ਫਾਰਮੂਲੇ ਬਹੁਤ ਵਧੀਆ ਨੇ, ਉਹ ਘਰੇਲੂ ਨੁਸਖੇ ਬਹੁਤ ਵਧੀਆ ਨੇ।
ਬਿਲਕੁਲ।
ਇਹ ਉਹਨਾਂ ਵਾਸਤੇ ਜਿਨ੍ਹਾਂ ਨੇ ਰੁਪਈਆ ਤਾਂ ਕਮਾ ਲਿਆ ਅਰਬਾਂ ਖਰਬਾਂ, ਰੁਪਈਆ ਕਮਾਉਣ ਦੇ ਚੱਕਰ 'ਚ ਸਿਹਤ ਗਵਾ ਲਈ, ਹੁਣ ਸਿਹਤ ਬਚਾਉਣ ਦੇ ਚੱਕਰ 'ਚ ਰੁਪਈਏ ਖਰਚਣ ਲੱਗੇ ਹੋਏ ਨੇ।
ਹੂੰ ਬਿਲਕੁਲ।
ਇਹ ਉਹਨਾਂ ਵਾਸਤੇ ਹੈ ਕਿ ਉਹਨਾਂ ਨੂੰ ਜ਼ਿਆਦਾ ਆਪਦਾ ਪੈਸਾ ਵੀ ਵੇਸਟ ਨਾ ਕਰਨਾ ਪਵੇ ਔਰ ਸਿਹਤ ਵੀ ਫਿੱਟ ਹੋ ਜਾਵੇ।
ਬਿਲਕੁਲ, ਇਹ ਤਾਂ ਹੁਣ ਕਲੀਅਰ ਹੋ ਗਿਆ ਜੀ। ਇਹ ਕੀੜਾ ਨੁਮਾ ਜੜੀ ਬੂਟੀ ਹੈ, ਬੜੀ ਮਤਲਬ ਮਹਿੰਗੀ ਹੈ, ਕੋਸਟਲੀ ਹੈ, ਤੇ ਜਿਹੜੇ ਫਾਇਦੇ ਗੋਇਲ ਸਾਹਿਬ ਤੁਸੀਂ ਗਿਣਵਾ ਦਿੱਤੇ ਨੇ, ਮੈਂ ਤਾਂ ਦੇਖੀ ਪਹਿਲੀ ਵਾਰ ਹੈ।
ਹਾਂ, ਇਹ ਜਿਵੇਂ ਕਹਿੰਦੇ ਨਾ, ਜਿਵੇਂ ਆਪਣੇ ਪੰਜਾਬੀ ਕਹਿੰਦੇ ਨੇ ਕੀੜੇ ਕੜਿੱਲ ਕੱਢ ਦਿੰਦੇ ਆ, ਇਹ ਉਹ ਚੀਜ਼ ਹੈ ਸੱਚੀ।
ਹਾਂ, ਕੀੜੇ ਨੇ।
ਉਹ ਕੜਿੱਲ ਨਹੀਂ ਪੈਂਦੇ, ਜਿਵੇਂ ਲੱਤਾਂ 'ਚ ਨਸਾਂ ਚੜ੍ਹ ਜਾਂਦੀਆਂ ਨੇ, ਕੜੱਲਾਂ ਪੈਂਦੀਆਂ ਨੇ, ਸਭ ਕੱਢ ਦਿੰਦੇ ਆ।
ਹੂੰ ਜੀ। ਗੋਇਲ ਸਾਹਿਬ, ਅਕਸਰ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ ਜੀ ਕੁਝ ਅਜਿਹੀਆਂ ਸਮੱਸਿਆਵਾਂ ਦੀ ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਇੱਕ ਅਜਿਹੀ ਸਮੱਸਿਆ ਹੈ ਜਿਹੜੀ ਰੋਗ ਜਿਹਨੂੰ ਹੁੰਦਾ ਉਹ ਦੱਸ ਨਹੀਂ ਸਕਦਾ, ਆਪਣੇ ਆਪ ਦੇ ਵਿੱਚ ਹੀ ਝੁਰੀ ਜਾਂਦਾ ਹੈ, ਆਪਣੇ ਆਪ ਦੇ ਵਿੱਚ ਹੀ ਉਹ ਘਬਰਾਈ ਜਾਂਦਾ ਹੈ ਤੇ ਖਾਸ ਤੌਰ ਦੇ ਉੱਤੇ ਉਹਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ
ਤੇ ਉਹ ਖਾਸ ਤੌਰ ਦੇ ਉੱਤੇ ਉਹ ਹੈਗੀ ਹੈ ਸਮੱਸਿਆ ਜੀ ਬਵਾਸੀਰ।
ਹੂੰ
ਬਵਾਸੀਰ ਬੰਦਾ ਜਿਹਨੂੰ ਇਹ ਸਮੱਸਿਆ ਹੁੰਦੀ ਆ ਉਹੀ ਜਾਣਦਾ ਹੈ। ਇਹਦੇ ਪ੍ਰਕਾਰ ਵੀ ਕਈ ਤਰ੍ਹਾਂ ਦੇ ਨੇ, ਉਹਨਾਂ ਦੇ ਉੱਤੇ ਵੀ ਆਪਾਂ ਅਕਸਰ ਚਰਚਾ ਕਰਦੇ ਰਹਿੰਦੇ ਹਾਂ। ਪਰ ayurveda ਦੇ ਵਿੱਚ ਤੁਹਾਡੇ ਮੁਤਾਬਕ ਇਸ ਨੂੰ ਕਿਸ ਤਰ੍ਹਾਂ ਆਪਾਂ ਕਿਉਰ ਕਰ ਸਕਦੇ ਹਾਂ?
ਧਰਮਿੰਦਰ ਜੀ, ਤੁਸੀਂ ਮੇਰੇ ਕੋਲੇ ਬੜੀ ਦੇਰ ਤੋਂ ਆਉਂਦੇ ਹੋ, ਆਪਾਂ ਨੇ ਇਹਦੇ 'ਤੇ ਕਦੇ ਚਰਚਾ ਬਹੁਤੀ ਨਹੀਂ ਕੀਤੀ।
ਹੂੰ ਨਹੀਂ ਕੀਤੀ।
ਇਹਦੇ 'ਤੇ ਮੈਂ ਤਾਂ ਨਹੀਂ ਕੀਤੀ ਕਿ ਜਿਹੜੀ ਚੀਜ਼ 'ਚ ਮੇਰੇ ਕੋਲੇ ਬਹੁਤਾ ਜ਼ਿਆਦਾ ਅਸਰ ਨਹੀਂ ਹੁੰਦਾ, ਮੈਂ ਉਹਦੇ 'ਤੇ ਗੱਲ ਨਹੀਂ ਬਹੁਤੀ ਕਰ ਪਾਉਂਦਾ, ਮੇਰੇ ਤੋਂ ਹੁੰਦੀ ਨਹੀਂ, ਕਿਉਂਕਿ ਰੱਬ ਨੇ ਸਭ ਕੁਝ ਦਿੱਤਾ, ਪਰ ਝੂਠ ਕਾਹਦੇ ਵਾਸਤੇ ਕੋਈ ਗੱਲ ਕਰਨੀ ਹੈ।
ਹੂੰ ਬਿਲਕੁਲ।
ਪਰ ਹੁਣ ਕੀ ਹੋਇਆ, ਪਾਇਲਸ ਵਾਸਤੇ ਮੇਰੇ ਕੋਲੇ ਪੇਸ਼ੈਂਟ ਕਾਫੀ ਆਉਣ ਲੱਗ ਗਿਆ, ਕਿਉਂਕਿ ਹੁਣ ਜਿਹੜੇ ਮਰੀਜ਼ ਆਉਂਦੇ ਨੇ ਉਹਦਾ ਇੱਕ ਠੀਕ ਹੁੰਦਾ, ਕੋਈ ਵਿੱਚੋਂ ਇਹ ਵੀ ਬੋਲ ਪੈਂਦਾ ਵੀ ਗੋਇਲ ਸਾਹਿਬ ਇਹਦਾ ਕੁਛ ਦੱਸੋ।
ਹੂੰ ਹੂੰ
ਤਾਂ ਨਾ ਇੱਦਾਂ ਹੀ ਧਰਮਿੰਦਰ ਜੀ, ਇੱਕ ਪੇਸ਼ੈਂਟ ਆਇਆ ਸੀ ਮੇਰੇ ਕੋਲੇ, ਉਹ ਆਪ ਮਤਲਬ ਕਿ ਵੈਦ ਆ, ਕੇਰਲਾ ਦੇ ਵਿੱਚ ਆ, ਬਹੁਤ ਵਧੀਆ ਵੈਦ ਨੇ।
ਹੂੰ
ਉਹ ਐਕਸ ਪਲੱਸ ਲੈਣ ਆਏ ਸੀ ਵੀ ਚਲੋ ਇਹ ਤਾਂ ਗੋਇਲ ਸਾਹਿਬ ਕੋਲ ਹੀ ਮਿਲੂਗਾ।
ਜੀ। ਹੂੰ
ਉਹ ਆਏ ਅਤੇ ਉਹ ਮੈਂ ਕਿਹਾ ਜੀ ਤੁਸੀਂ ਐਡੀ ਦੂਰੋਂ ਕਿਉਂ? ਕਹਿੰਦਾ ਜੀ ਮੈਂ ਡੱਬੀ ਔਡਰ ਕਰ ਲਈ ਇੱਕ, ਮੈਂ ਖਾਧਾ, ਕਹਿੰਦਾ ਮੈਨੂੰ ਤਾਂ 25 ਸਾਲ ਵਰਗੀ ਜਵਾਨੀ ਆ ਗਈ।
ਹੂੰ ਹੂੰ
ਕਹਿੰਦਾ ਮੈਂ ਸੋਚਿਆ ਵੀ ਗੋਇਲ ਸਾਹਿਬ ਨੂੰ ਮਿਲ ਕੇ ਆਉਣਾ, ਪਤਾ ਨਹੀਂ ਹੋਰ ਕੀ, ਮੈਂ ਕਿਹਾ ਹੁਣ ਕੀ ਨਿਆਣਾ ਬਣਨਾ ਤੂੰ ਵੀ 25 ਸਾਲ ਦਾ ਹੋ ਗਿਆ।
<laughs> ਜੀ।
ਕਹਿੰਦਾ ਨਹੀਂ ਨਹੀਂ ਗੋਇਲ ਸਾਹਿਬ ਮਜ਼ਾ ਆ ਗਿਆ, ਤੁਹਾਨੂੰ ਮਿਲ ਕੇ ਵੀ ਕਹਿੰਦਾ ਮਜ਼ਾ ਆ ਗਿਆ।
ਹੂੰ ਹੂੰ
ਮੈਂ ਕਿਹਾ ਮਿਲ ਕੇ ਤਾਂ ਮਜ਼ਾ ਆਉਂਦਾ, ਮੈਂ ਘਰ ਵਾਂਗੂ ਬੈਠ ਜਾਂਦਾ ਲੋਕਾਂ ਨਾਲ।
ਜੀ।
ਅਤੇ ਉਹ ਕਹਿੰਦਾ ਲੈ ਕੇ ਗਏ ਜੀ, ਉਹ 5-6 ਡੱਬੀਆਂ ਲੈ ਕੇ, ਕਹਿੰਦੇ ਮੈਂ ਖਾਊਂਗਾ ਇਹਨੂੰ।
ਹੂੰ
ਮੈਂ ਕਿਹਾ ਜੀ ਇਹਨੂੰ ਕਿੰਨੀ ਦੇਰ ਕਹਿੰਦਾ ਖਾ ਸਕਦੇ ਹਾਂ? ਮੈਂ ਕਿਹਾ 4-5 ਸਾਲ ਤਾਂ ਮੈਨੂੰ ਹੋ ਗਏ ਖਾਂਦੇ ਨੂੰ, ਇਹਦਾ ਕੋਈ ਪ੍ਰੋਬਲਮ ਨਹੀਂ, ਸਰੀਰ ਫਿੱਟ ਰਹਿੰਦਾ, ਹੱਡੀਆਂ ਮਜ਼ਬੂਤ ਕਰਦਾ ਅਤੇ ਨਾਲੇ ਤੁਹਾਡੀ ਜਿਹੜੀ ਅੰਦਰੋਂ ਬਾਡੀ 'ਚ ਇਮਿਊਨਿਟੀ ਆ ਉਹਨੂੰ ਇਨਕਰੀਜ਼ ਕਰਦਾ।
ਜੀ। ਹੂੰ
ਅਤੇ ਕਹਿੰਦੇ ਦੇ ਦਿਓ, ਲੈ ਗਏ। ਅਤੇ ਮੈਨੂੰ ਜਾਂਦੇ ਜਾਂਦੇ ਕਹਿੰਦੇ ਗੋਇਲ ਸਾਹਿਬ ਇੱਕ ਚੀਜ਼ ਦੱਸਾਂ? ਮੈਂ ਕਿਹਾ ਹਾਂ।
ਹੂੰ
ਕਹਿੰਦੇ ਜਿਹੜੀ ਉਹ ਹੁੰਦੀ ਹੈ ਨਾ ਬਵਾਸੀਰ ਭਗੰਦਰ, ਕਹਿੰਦੇ ਉਹਦਾ ਮੇਰੇ ਕੋਲ ਇਲਾਜ ਆ।
ਹੂੰ ਹੂੰ
ਮੈਂ ਮਨ 'ਚ ਸੋਚਿਆ, ਮੈਂ capsule ਦਾ ਮੇਰੇ ਕੋਲ ਲੈਣਾ ਹੈ, ਇਹਦੇ ਕੋਲ ਬੜਾ ਇਲਾਜ ਆ। ਹੁੰਦਾ ਹੀ ਆ ਬੰਦੇ ਨੂੰ, ਹੋ ਜਾਂਦਾ ਹੈ।
ਇਹਦੇ ਕੋਲ ਹਾਂ ਬਿਲਕੁਲ ਹੁੰਦਾ ਜੀ। ਹੂੰ
ਪਰ ਮੈਨੂੰ ਇੱਕ ਗੱਲ ਮੇਰੇ ਮਾਂ ਬਾਪ ਨੇ ਸਿਖਾਈ ਹੋਈ ਹੈ ਵੀ ਬੇਟਾ ਕੋਈ ਪਤਾ ਨਹੀਂ ਕਿਸ ਰੂਪ ਮੇਂ ਨਾਰਾਇਣ ਮਿਲ ਜਾਏ, ਹਰੇਕ ਬੰਦੇ ਦੀ ਕਦਰ ਕਰੋ।
ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਬੈਠੋ ਵੈਦ ਜੀ, ਬਸ 10 ਕੁ ਮਰੀਜ਼ ਕੱਢ ਦਈਏ ਆਪਾਂ ਗੱਲਾਂ ਬਾਤਾਂ ਕਰਕੇ, ਮੈਂ ਬਾਕੀ ਡਾਕਟਰਾਂ ਦੇ ਸਪੁਰਦ ਕਰਕੇ ਮੈਂ ਆਉਂਦਾ ਤੁਹਾਡੇ ਕੋਲ।
ਹੂੰ
ਮੈਂ ਜੀ ਅਲੱਗ ਕੈਬਨ 'ਚ ਬੈਠਿਆ, ਉਹਨਾਂ ਨੇ ਮੈਨੂੰ ਨੁਸਖਾ ਦੱਸਿਆ। ਕਹਿੰਦੇ ਇੱਕ ਤੇਲ ਬਣਦਾ, ਉਹਦੇ ਅੱਗੇ ਐਂ ਨਿੱਬ ਜਿਹਾ ਲਾਇਆ, ਕਹਿੰਦਾ ਬੰਦੇ ਦੇ ਐਂ ਉੱਥੇ ਲੈਟਰਨ ਵਾਲੀ ਜਗ੍ਹਾ 'ਤੇ ਅੰਦਰ ਫਿੱਟ ਕਰਕੇ ਉਹਨੂੰ ਪਿੱਛੋਂ ਕਹਿੰਦਾ ਪ੍ਰੈਸ ਕਰ ਦੇਣਾ, ਕਹਿੰਦਾ ਤੇਲ ਅੰਦਰ ਜਾਊਗਾ, ਪੂਰੀ ਪੋਰਟਲ ਵੇਨ ਦਾ ਇਨਫੈਕਸ਼ਨ ਖਤਮ ਕਰ ਦਿੰਦਾ।
ਹੂੰ ਹੂੰ ਜੀ।
ਮੈਂ ਕਿਹਾ ਜੀ ਇਹ ਕਹਿੰਦਾ ਕੇਰਲਾ ਦਾ ਹੀ ਹੈ, ਉੱਥੇ ਜਿਵੇਂ ਤੇਲ ਬਣਦੇ ਨੇ, ਕਹਿੰਦਾ ਉੱਥੇ ਦੀ ਇਹ ਸਾਡੀ ਆਪਦੀ ਖੋਜ ਆ।
ਹੂੰ
ਔਰ ਕਹਿੰਦਾ ਮੇਰੇ ਕੋਲ ਹੈਗਾ, ਕਹਿੰਦਾ ਮੇਰਾ ਉੱਥੇ ਛੋਟਾ ਜਿਹਾ ਕਲੀਨਿਕ ਆ गाँव में, वो अपनी भाषा बोलता ਸੀ, तो गाँव में कहता है क्लिनिक मेरा छोटा सा, तो उसमें ना जी कहता मेरे पास एक दो पेशेंट आते हैं, वो ले जाते हैं।
ਹੂੰ
कहता प्रचार नहीं है ना मेरा, कहता हम कर भी नहीं पाते, आपका इतना प्रचार है, कहता आप इसको चलाओ।
ਹੂੰ ਹੂੰ ਜੀ।
ਮੈਂ ਕਿਹਾ ਵੈਦ ਜੀ ਕਿਤੇ ਐਂ ਤਾਂ ਨਹੀਂ ਹੈਗਾ ਵੀ ਮੈਨੂੰ ਚਿਪਕਾ ਕੇ ਚਲੇ ਜਾਓ।
ਹੂੰ
कहता आपके एक्स प्लस से ज़्यादा रिजल्ट आएगा।
ਹੂੰ
कहता एक्स प्लस अपनी जगह रिजल्ट दे रहा है, ये उस जगह पे रिजल्ट देगा।
ਬਿਲਕੁਲ ਜੀ।
कहता मेरा वादा है आपसे, आप कर ਲਓ ਜੀ।
ਹੂੰ
ਮੈਂ ਕਿਹਾ ਵੈਦ ਜੀ ਜੇ ਮੈਂ ਚਲਾ ਲਿਆ ਫਿਰ ਤੁਹਾਡੇ ਭਾਅ ਵੱਧ ਜਾਣਗੇ ਹੈਂ, ਮੈਂ ਫੇਰ ਕੀ ਬਣੂਗਾ, ਮੈਂ ਤਾਂ ਚਲਾ ਲਊ ਫਿਰ ਮਿਲੂਗਾ ਤਾਂ ਤੁਹਾਡੇ ਕੋਲ ਹੀ।
ਹੂੰ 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 ਜੀ।
ਮੈਂ ਕਿਹਾ ਇਹਦਾ ਕੀ ਹੱਲ ਹੈ? कहता ऐसे करो आप गोयल साहब, मुझे एक्स प्लस का फार्मूला दो चाहे ना दो, ये लिख लो आप।
ਹੂੰ ਹੂੰ
ਉਹਨਾਂ ਨੇ ਜੀ ਮੈਨੂੰ ਫਾਰਮੂਲਾ ਲਿਖਾਤਾ, ਮੈਂ ਆਪਣੇ ਵੈਦ ਜੀ ਨੂੰ ਦੇ ਦਿੱਤਾ। ਵੈਦ ਜੀ ਕਹਿੰਦੇ ਸੁਭਾਸ਼ ਤੇਰਾ ਦਿਮਾਗ ਖਰਾਬ ਹੈ, ਬਹੁਤ ਔਖਾ ਬਣੂਗਾ ਇਹ।
ਹੂੰ ਹੂੰ
ਮੈਂ ਕਿਹਾ ਜੀ ਔਖਾ ਕੰਮ ਵੀ ਸੌਖਾ ਕਰੂਗਾ ਇਹ ਲੋਕਾਂ ਦਾ।
ਜੀ ਬਿਲਕੁਲ। ਹੂੰ
ਅਤੇ ਨਾਲੇ ਮੈਂ ਕਿਹਾ ਆਪਾਂ ਨੂੰ ਵੀ ਤਾਂ ਚਾਰ ਪੈਸੇ ਬਚਣਗੇ ਡਾਕਟਰ ਸਾਹਿਬ, ਆਪਾਂ ਹੋਰ ਧਰਮਿੰਦਰ ਵਰਗਿਆਂ ਨੂੰ ਐਡ ਦੇ ਦਾਂਗੇ ਅੱਗੇ, ਪੈਸਾ ਖਰਚ ਦਾਂਗੇ ਆਪਾਂ।
ਹੂੰ ਹੂੰ ਜੀ।
ਅਤੇ ਕਹਿੰਦੇ ਗੱਲ ਤਾਂ ਠੀਕ ਆ। ਅਤੇ ਉਹਨਾਂ ਨੇ ਜੀ ਬਣਾ ਲਿਆ ਸੀ, ਬਣਾਇਆ ਅਤੇ ਉਹ ਵੈਦ ਜੀ ਨਾਲ ਵੀ ਅਸੀਂ ਫੋਨ 'ਤੇ ਸੰਪਰਕ 'ਚ ਰਹੇ ਜਦੋਂ ਬਣਿਆ ਵੀ ਇੱਦਾਂ ਬਣੂਗਾ ਜੀ, ਇੱਦਾਂ ਬਣ ਗਿਆ, ਹੁਣ ਆਹ ਰੰਗ ਆ ਗਿਆ ਜੀ, ਆਹ ਇਹਦਾ ਟੇਸਟ ਆ ਗਿਆ ਜੀ।
ਹੂੰ ਹੂੰ ਜੀ।
ਉਹ ਜੀਭ 'ਤੇ ਲਾ ਕੇ ਵੀ ਦੇਖਣਾ ਸੀ ਟੇਸਟ ਵੀ ਉਹਦਾ, ਕੋਈ ਐਡੀ ਗੱਲ ਨਹੀਂ ਸੀ।
ਹੂੰ
ਅਤੇ ਉਹਨੇ ਫਿਰ ਦੱਸਿਆ, ਜਦੋਂ ਪਰਫੈਕਟ ਟੇਸਟ ਅਸੀਂ ਉਹਨੂੰ ਦੱਸਿਆ ਉਦੋਂ ਹੀ ਸਮਝ ਗਿਆ ਵੀ ਚੀਜ਼ ਬਣ ਗਈ।
ਹੂੰ ਜੀ।
ਕਹਿੰਦਾ ਬਣ ਗਿਆ, ਅਬ ਔਰ ਕੁਛ ਹੀ ਮਤ ਕਰਨਾ, ਇਸਕੋ ਪੈਕ ਕਰੋ।
ਹੂੰ
ਬਣ ਗਿਆ ਜੀ, ਬਣ ਕੇ ਆ ਗਿਆ। ਆਪਣੇ ਐਸੇ ਰਿਜ਼ਲਟ ਆਏ ਜੀ ਉਹਦੇ।
ਹੂੰ
ਮਤਲਬ ਅੱਜ ਮੈਂ ਕਹਿ ਸਕਦਾ ਵੀ ਜੇ subhash goyal 'ਤੇ ਭਰੋਸਾ ਕਰਕੇ ਲੋਕ ਚੀਜ਼ਾਂ ਲੈਂਦੇ ਨੇ ਤਾਂ ਅੱਜ ਬਵਾਸੀਰ ਦਾ ਇਲਾਜ ਭਰੋਸੇ ਨਾਲ ਹੋ ਸਕਦਾ।
ਜੀ।
ਸਿਰਫ ਇੱਕ ਉਹ ਤੇਲ ਆ, ਇੱਕ ਸਾਡੀ ਜਿਹੜੀ ਉਹ ਮਾੜੀ ਮੋਟੀ ਮੱਸੇ ਹੁੰਦੇ ਨੇ, ਕਿਤੇ ਖਾਜ ਹੋਈ ਜਾਂਦੀ ਹੈ, ਕਿਸੇ ਨੂੰ ਕਬਜ਼ ਰਹਿੰਦੀ ਹੈ, ਉਹਦੇ ਲਈ 2-3 ਦਵਾਈਆਂ ਨਾਲ ਲਾ ਦਈਦੀਆਂ ਨੇ ਤਾਂ ਕਿ ਪ੍ਰੋਬਲਮ ਨਾ ਆਵੇ।
ਹੂੰ
ਬਿਲਕੁਲ ਪਰਫੈਕਟ ਅਸਲੀ ਦਵਾਈ ਜਿਹੜੀ ਆ ਮਿੱਤਰੋ ਉਹ ਤੇਲ ਹੀ ਆ। ਉਹਦਾ ਨਾਂ ਅਸੀਂ ਪਾਈਲ ਸੈੱਟ ਨਾਂ ਰੱਖਿਆ।
ਹੂੰ
ਗੂਗਲ 'ਤੇ ਤੁਸੀਂ ਜਾਓਗੇ ਵੈਬਸਾਈਟ ਸਾਡੀ 'ਤੇ ਉੱਥੇ ਵੀ ਪਿਆ, ਤੁਸੀਂ ਉੱਥੋਂ ਵੀ ਔਡਰ ਕਰ ਸਕਦੇ ਹੋ। ਉਹਦਾ ਫਾਰਮੂਲਾ ਅਸੀਂ ਥੋੜ੍ਹਾ ਜਿਹਾ ਹਿਡਨ ਰੱਖਿਆ ਹੋਇਆ।
ਹੂੰ
ਦੇਖੋ ਐਵੇਂ ਤੁਹਾਨੂੰ ਕਹੀਏ ਮੈਂ ਫਾਰਮੂਲੇ ਸਾਰੇ ਦੱਸ ਦਿੰਦਾ, ਕਈ ਵਾਰੀ ਕੋਈ ਚੀਜ਼ ਇਹੋ ਜਿਹੀ ਹੁੰਦੀ ਹੈ ਕਿਸੇ ਦਾ ਦਿੱਤਾ ਹੋਇਆ ਦਾਨ ਹੈ ਉਹ ਸਾਡੇ ਕੋਲੇ, ਅਸੀਂ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਰ ਉਹਨੂੰ ਤੁਸੀਂ ਜਿਵੇਂ ਵੀ ਹੈਗਾ ਯੂਜ਼ ਕਰੋ ਔਰ ਫਾਇਦਾ ਲਓ।
ਹੂੰ ਬਿਲਕੁਲ ਜੀ। ਸੋ ਤੁਹਾਡਾ ਬੜਾ ਧੰਨਵਾਦ ਹੁੰਦਾ ਹੈ ਜੀ, ਤੁਸੀਂ ਸਾਨੂੰ ਅਜਿਹੀਆਂ ਚੀਜ਼ਾਂ ਦੀ ਜਾਣਕਾਰੀ ਦਿੰਦੇ ਹੋ ਜਿਹੜੀਆਂ ਨਾ ਤਾਂ ਸਾਡੇ ਦਰਸ਼ਕਾਂ ਨੇ ਕਦੇ ਦੇਖੀਆਂ ਹੁੰਦੀਆਂ ਨੇ, ਨਾ ਸੁਣੀਆਂ ਹੁੰਦੀਆਂ ਨੇ, ਤੇ ਖਾਸ ਤੌਰ ਦੇ ਉੱਤੇ ਉਹ ਚੀਜ਼ ਚਲੋ ਦੇਖ ਵੀ ਲਈ ਪਰ ਉਹਦੇ ਫਾਇਦਿਆਂ ਬਾਰੇ, ਉਹਦੇ ਨੁਕਸਾਨ ਬਾਰੇ ਨਹੀਂ ਪਤਾ ਹੁੰਦਾ, ਤਾਂ ਤੁਸੀਂ ਜਿਹੜਾ ਕੁੱਜੇ ਦੇ ਵਿੱਚ ਸਮੁੰਦਰ ਭਰ ਦਿੰਦੇ ਹੋ, ਸ਼ਬਦਾਂ ਦੇ ਵਿੱਚ ਹੀ ਤੁਹਾਡਾ ਜਿਹੜਾ ਉਹ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ। ਗੋਇਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਰੱਬ ਕਰੇ ਐਂ ਚੜ੍ਹਦੀ ਕਲਾ 'ਚ ਰਹੋ। ਅੱਜ ਹੁਣ ਦੇਖ ਲਓ ਡੇਟ ਬਦਲਤੀ ਤੁਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਬੁਲਾਉਂਦੇ, ਤੇ ਬਾਬਾ ਜੀ ਨੇ ਸੁੱਖ ਰੱਖੀ, ਕੱਲ੍ਹ ਨੂੰ ਫੇਰ ਸਵੇਰੇ ਲੋਕਾਂ ਦੀ ਕਚਹਿਰੀ 'ਚ ਹਾਜ਼ਰ ਹੋਣਾ। ਹੁਣ ਦਿਓ ਇਜਾਜ਼ਤ, ਚੜ੍ਹਦੀ ਕਲਾ 'ਚ ਰਹੋ ਤੁਸੀਂ ਵੀ।
ਬਿਲਕੁਲ ਜੀ। ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਮਿਸਟਰ subhash goyal ਹੋਰੀ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪਹਿਚਾਣਦੇ ਹੋ, ਤੇ ਉਹਨਾਂ ਵੱਲੋਂ ayurveda ਦੀ ਦੁਨੀਆ ਦੇ ਵਿੱਚ ਜਿੰਨੇ ਪ੍ਰੋਡਕਟ ਲਿਆਂਦੇ ਜਾਂਦੇ ਨੇ ਸਭ ਤੋਂ ਵੱਖਰੇ ਹੁੰਦੇ ਨੇ, ਤੇ ਖਾਸ ਤੌਰ ਦੇ ਉੱਤੇ ਜਿਹੜੀ ਉਹਦੀ ਲੇਬਲਿੰਗ ਆ, ਜਿਹੜੀ ਉਹਦੇ ਸਰਟੀਫਿਕੇਸ਼ਨ ਆ, ਉਹ ਸਾਰੀ ਪੂਰੀ ਕੀਤੀ ਹੁੰਦੀ ਹੈ, ਯਾਨੀ ਕਿ ਸਾਰੇ ਮਾਪਦੰਡਾਂ ਦੇ ਉੱਤੇ ਖਰੀਆਂ ਉਤਰਦੀਆਂ ਦਵਾਈਆਂ ਹੁੰਦੀਆਂ ਨੇ। ਇਸੇ ਕਰਕੇ ਤੁਸੀਂ ਇਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਹੋ। ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।